ਸਤਨਾਮ ਸ੍ਰੀ ਵਾਹਿਗੁਰੂ ਜੀ ਚੌਪਾਈ ਸਾਹਿਬ ਇੱਕ ਓ ਔੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਜ ਬੇਨਤੀ ਚੌਪਾਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਾਵ ਚਰਨਮਨ ਰਹਿ ਹਮਾਰਾ ਆਪਣਾ ਜਾਣਕਰੂ ਪ੍ਰਤਪਾਰਾ ਹਮਰਾ ਦੁਸਰਬਦੁ ਕਾਭੋ ਆਪਹਾ ਦਇ ਮਹ ਚਾਭੋ ਸੁਖੀ ਵਸੈ ਮੂਰ ਪ੍ਰਵਾਰਾ ਸੇਵ ਸਿਖ ਸਬੈ ਕਰਤਾ ਰ ਮੋ ਰਛਾ ਨਿਜ ਕਰਦੇ ਕਰਿਐ ਸੈ ਬਨੁ ਨਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂੰ ਨ ਭਿੰਗੇ ਰਹੇ ਪਿਆਸਾ ਮੈਂ ਛਾਲ ਕੇ ਆਵਣਾ ਤੇ ਆਉਂ ਜੋ ਪਰ ਚਾਹੂੰ ਸੋ ਤੁਮ ਤੇ ਪਾਉ ਸੇਵਸ ਗਹ ਹਮਾਰੇ ਤਾਰਿ ਹੈ ਜਨ ਜਨ ਸਾਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੇਂ ਜੇ ਭਰ ਗਏ ਮਨਨ ਕਾਲ ਕਾ ਤਨਾਸਨ ਬਲਿ ਗਏ ਹੋ ਜੋ ਸਦਾ ਲੇ ਬੱਚਾ ਸ੍ਰੀ ਅਤੂ ਜੋ ਕੁਲੀ ਰੱਛਾ ਰਾਖ ਲਿਓ ਲਖਨ ਹਾਰੇ ਸਾਹ ਸੰਤ ਸਹਾਈ ਪਿਆਰੇ ਦੀਨ ਮਨੁਸ਼ਯਨ ਗਿਹੰਤਾ ਤੁਮ ਆਪੂਰੇ ਚਤੁਰਦਸ਼ ਸੰਤ ਅਕਾਲ ਪਾਇ ਵਰਮਾ ਭਗਤਰਾ ਅਕਾਲ ਪਾਇ ਸੂਜਵਤਰਾ ਅਕਾਲ ਪਾਇ ਗੁਰੂ ਜੀ ਪ੍ਰਕਾਸ਼ ਸਾਵਲ ਕਾਲ ਕਾ ਕੀ ਆਤਮਾਛਾ ਜਵਨ ਕਾਲ ਜੋਗੀ ਸਭ ਕੀਓ ਬੇਦ ਨਾਇ ਬ੍ਰਹਮਾ ਜੋਥੀਓ ਜਵਨ ਕਾਲ ਸਾਲੂ ਸੁਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਾ ਜਗਤ ਬਨਾਇਓ ਦੇਵ ਤੈ ਜਛਨ ਉਜਾਇਓ ਆਦੰਤਿ ਕੇ ਉਤਾਰਾ ਸੋਏ ਗੁਰੂ ਸਮਝਿਓ ਹਮਾਰਾ ਸਕਾਰਨ ਸੇ ਕੋ ਹਮਾਰੀ ਸਗਲ ਪ੍ਰਗਿਆ ਜਨਾਬ ਸਵਾਰੇ ਸਿਵਕਨ ਕਾ ਸਿਵਨ ਸੁਖ ਦੇਉ ਸਤਰਨ ਕਾ ਪਲ ਮੋਬਦ ਕੀਉ ਘੜ ਘੜ ਕੇ ਅੰਦਰ ਕੀ ਜਾਨਤ ਭਲੇ ਬਨੇ ਕੀ ਪੀਰਵ ਸ਼ਾਨਤ ਚੀਟੇ ਦੇਵਿੰਦਰ ਸਤੂਲਾ ਸਾ ਪਰ ਕਿਰਪਾ ਦ੍ਰਿਸ਼ਟ ਅਗਰ ਫੁੱਲਾ ਸੰਤਨ ਦੁਗ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਏਗੀ ਫਿਰ ਵਸਨ ਘਟ ਘਟ ਕੀ ਪਰ ਪਰ ਕੀ ਜਾਨ ਜਦ ਕਰਖ ਖਰਾ ਕਰਤਾਰ ਪ੍ਰਜਾ ਤਰਤ ਤਾ ਦੇਹ ਅਪਾਰਾ ਨਵਾਕਰ ਕਰਤ ਹੋ ਗਬਹੂ ਤੁਮੈ ਮਿਲਤ ਦੇਹ ਤਰਸਬ ਹੂ ਜੀਤੇ ਬਦਲ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਬੂਜ ਉਚਾਰੈ ਤੁਮ ਸਭ ਹਿਤੇ ਰਹੈਂਦ ਰਾਲਮ ਜਾਨਦ ਬੇਦ ਬੇਦ ਰਾਲਮ ਨਿਰੰਕਾਰ ਨਿਰਵਕੰਤ ਰਾਲਮ ਆਦ ਅਨੀਲ ਅਨਾਦ ਸੰਭੂ ਤਾ ਕਉ ਅਨੁਚਾਰਤ ਪੇਂਦਾ ਜਾਕੋ ਪੀਵ ਨਾ ਪਾਉਤ ਬਿਦਾਂ ਤਾਕ ਖਰਪਾ ਹਨ ਅਨੁਮਾਨਤ ਮਹਾ ਮੂੜ ਹੈ ਜਿ ਪੀਦ ਨਾ ਜਾਣਤ ਮਹਾ ਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੇ ਪੀਵ ਆਪੋ ਆਪਣੇ ਬੁਧਹਿ ਜੀਤੇ ਵਰਣਤ ਪਿੰਨ ਪਿੰਨ ਤੂੰ ਹੈ ਤੇਤੇ ਤੁਮਰਾ ਲਖਾਨਾ ਜੈ ਉਸਾਰਾ ਕਹੈ ਬੁਧ ਸਜਾ ਪਰਥਮ ਸੰਸਾਰਾ ਇਕੈ ਰੂਪਨ ਉਸ ਰੂਪਾ ਰੰਗ ਪਉਰਾ ਕੇ ਫੂਪਾ ਅੰਡਜ ਜੀਰਜ ਸੇ ਤੇ ਜਕੀਨੀ ਤਬ ਖਾਨ ਬਹੋ ਰਚ ਦੇਨੀ ਕਹੋ ਅਪੁਦਰਾਜਾ ਹਵੇ ਬੈਠ ਕਹੋ ਸ਼ਿਵਨ ਪਿਓ ਸੰਗਰ ਇਕਠਾ ਸਾਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵੈਮ ਪਭ ਅਵਰਚਾ ਮੇਰੀ ਤਮ ਕਰੋ ਸਿੱਖੁ ਮਾਨ ਸਿੱਖ ਸੰਗਰੋ ਦੋ ਤਿਥੇ ਅਠਵਤਰ ਪਾਤਾਂ ਸਗਲ ਮਲੇਸ਼ ਕਰੋ ਰਣ ਕਥਾ ਜਿਹਾ ਤੁਝ ਤਾ ਸਰਲੀ ਪਰੇ ਜਿਨ ਕਹਿ ਦੁਸ਼ਟ ਦੁਖਤ ਹਵੇ ਮਰੇ ਉਰਖ ਜਵਨ ਪਗ ਪਰੇ ਤੇ ਹਾਰੇ ਜਿਨ ਕਹਿ ਤਉ ਸੰਕਟ ਸਭ ਟਾਰੇ ਜੋ ਕਲ ਕੋਗ ਬਾਰ ਧਿਆਈ ਹੈ 타ਕੇ ਕਾਲ ਨਿਕਟ ਨਹਿ ਔਰ ਅੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਜਦ ਨ ਜਾਹੇ ਨਿਹਰ ਹੋ ਤਾਕੇ ਤਾਪ ਦਨੁਖ ਮਹਰ ਹੋ ਰਿਦ ਸਿਧ ਕਰਮੋ ਸਭ ਹੋਏ ਦੁਸ਼ਟ ਛਾਸ਼ਕ ਨ ਕੋਈ ਏਕ ਬਾ ਰਾਜਨਤ ਮੈ ਸੁਹਾਰਾ ਕਾਲ ਫਾਸਤੇ ਤਾਹੋ ਮਹਾਰਾ ਜਿੰਨ ਨਿਰਨਾਥ ਦੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਅਖਰ ਲਗੇ ਤੇ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੇ ਅਲੋ ਭਰੀ ਸਰਬ ਠੋ ਨਮੋ ਹੋ ਸਹਾਈ ਦੁਸ਼ਟ ਦੋਗ ਤੇ ਲਹੋ ਬਚਾ ਕਿਰਪਾ ਕਰੇ ਹੰ ਪਰਜਨ ਮਤਾ ਗ੍ਰੰਥ ਕਰਾ ਪੂਰਨ ਸੁਭਰਤਾ ਕਿਲ ਵਿਖ ਸਲ ਦੇਹੇ ਕੋ ਹਰਤਾ ਦੁਖ ਦੋਖਿਨ ਆਕਾਚ ਕਰਤਾ ਸ੍ਰੀ ਆ ਤੁਜ ਜਪ ਹੈ ਦਿਆਲਾ ਪੂਰਨ ਕਰਾ ਗ੍ਰੰਥ ਜਿਤ ਕਾਲਾ ਮਨ ਬਾਣਿ ਨਹ ਹਲ ਪਾਵੇ ਸੋਏ ਦੁਖ ਨਾ ਦਸੈ ਵਿਆਪਦ ਕੋਈ ਅਡਲ ਸੁਣ ਗੂੰਜ ਉਆਹਾ ਸੁਖ ਸੁਖਾ ਪਾਵਈ ਸੁਣੇ ਮੂੜ ਚਤ ਲਾਏ ਚਤੁਰਤਾ ਬਈ ਦੋਖ ਦਰਦ ਪਾਓ ਨਿਕਟਣਾ ਦਿਨ ਨਰਕੈ ਰਹੈ ਹੋ ਜੋ ਆ ਕੇ ਇੱਕ ਬਾਰ ਚੋਪੈ ਕੋ ਕਹੈ ਚੋ ਪਈ ਸੰਬਤ ਸਤਰ ਹੈ ਸੈਸ ਆਪਣੀ ਜੈ ਅਰਧ ਸੈਸ ਪੁਨ ਤੀਨ ਕਹੀ ਜਾਏ ਪਾਦਰ ਸੁਦੇ ਅਸ਼ਟਮੀ ਰਵਾਰਾ ਤੀਰ ਸਤੂਦ ਰਵ ਅਗੰਧ ਸੁਧਾਰ ਸਵਈਆ ਪਾਹੇ ਗਨ ਜਾਤੇ ਤੁਮਰੇ ਦਵਤੇ ਕੁਮਾਰ ਕਦਰ ਨਹੀਂ ਆਨਿਓ ਰਾਮ ਰਹੀਮ ਪ੍ਰਾਨ ਕਰਾਨ ਅਨੇਕ ਹੈ ਦੇਖਣਾ ਮਾਨਿਓ ਸਿਮਰੇ ਸਾ ਸਰਵੇ ਸਮੈ ਮੋ ਭੇਦ ਕਹਿਆ ਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਾਧੂ ਹਿ ਵਖਾਨਿਓ ਦੂਰਾ ਸਗਲ ਦਵਾਲ ਕੋ ਛਡ ਕੇ ਯਹੋ ਦਵਾਰੁ ਦਵਾਰ ਬਾਹਿ ਰਹੇਗੀ ਨਾਜ ਅਸ ਗੋਬਿੰਦ ਅਦਾਸ ਤੋਹਾਰ ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਾਈ ਸਾਹਿਬ ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇੱਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰਾ ਹਮਰਾ ਦੁਸਬਦ ਵਕਾਬ ਹੋ ਆਪਹਾ ਦਇ ਮਹ ਚਾਬ ਹੋ ਸੁਖੀ ਵਸੈ ਮੂਰ ਪ੍ਰਵਾਰਾ ਸੇਵ ਸਿਖ ਸਭੈ ਕਰਤਾ ਰਾ ਮੋ ਰਛਾ ਨਿਜ ਅਕਰਦਾ ਕਰਿਐ ਸਾ ਮਨੁ ਨਿਕ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂੰ ਨ ਭਿਗਿਰਹਿ ਪਿਆਸਾ ਮੈਂ ਛਾਲ ਕੇ ਆਵਣਾ ਤੇ ਆਉਂ ਜੋ ਪਰ ਚਾਹੂੰ ਸੋ ਤੁਮ ਤੇ ਪਾਉ ਸੇਵਾ ਸਗਹ ਮਾਰੇ ਤਾਲਿ ਹੈ ਜਨ ਜਨ ਸਾਸਤਰ ਹਮਾਰੇ ਮਾਰਿ ਹੈ ਆਪ ਮਾ ਦੇ ਮੇ ਭਰ ਗਏ ਮਨਨ ਕਾਲ ਕਾ ਤਨਾਸ ਨ ਬਲਿ ਗਏ ਹੋ ਜੋ ਸਦਾ ਾਰੇ ਬੱਚਾ ਸ੍ਰੀ ਆ ਤੂ ਜੋ ਕਰਿਓ ਰਖਾ ਮਾ ਰੱਖ ਲਿਓ ਨਖਨ ਹਾਰੇ ਸਾਹ ਸੰਤ ਸਹਾਈ ਪਿਆਰੇ ਦੀਨ ਮਨੁਸਨ ਗਹਿ ਹੰਤਾਦੋਂ ਅਪੂਰੇ ਚਤੁਰਦਸ਼ ਸੰਤ ਅਕਾਲ ਪਾਇ ਗੁਰਮੁਖ ਬਖਤਾਰ ਅਕਾਲ ਪਾਇ ਸੂਜ ਜਵਤਰਾ ਕਾਲ ਪਾਇ ਗੁਰੂ ਜੀ ਪ੍ਰਗਿਆਪ ਸਬ ਸਾਵਲ ਕਾਲ ਕਾ ਕੀ ਆਤਮਾ ਸ ਜਵਨ ਕਾਲ ਜੋਗੀ ਸਭ ਕੀਓ ਬੇਦ ਨਾਇ ਬ੍ਰਹਮਾ ਜੋਥੀਓ ਜਵਨ ਕਾਲ ਸਾਲੂ ਸੁਵਾਰਾ ਨਵ ਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਾ ਜਗਤ ਮਨਾਇਓ ਦੇਵਤਾ ਦੇ ਜਨ ਉਜਾਇਓ ਆਦਿ ਅੰਤੇ ਕੀ ਉਤਾਰਾ ਸੋਏ ਗੁਰੂ ਸਮਝਿਓ ਹਮਾਰਾ ਸ਼ਕਾਨ ਅਨਸੇ ਕੋ ਹਮਾਰੀ ਸਗਲ ਪ੍ਰਜਾ ਜਨਾਬ ਸਵਾਰੇ ਸਿਵਕਨ ਕਾ ਸਿਵਨ ਸੁਭਦੇਉ ਸਤਰਨ ਕਾ ਪਲ ਮੋਮਦ ਕੀਉ ਘੜ ਘੜ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਬ샨ਤ ਚੀਟੇ ਤੇਗ ਨਰਸੂਲਾ ਸਾ ਪਰਿ ਗ੍ਰਿਪਾ ਦ੍ਰਿਸ਼ਟ ਅਗਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਫਿਰਵਸ਼ਨ ਘਟ ਘਟ ਕੇ ਪਰਮ ਅਲਖੇ ਜਾਨੇ ਜਦ ਕਰਖ ਖਰਾ ਕਰਤਾਰ ਪ੍ਰਜਾ ਤਰਤ ਤਾ ਦੇਹ ਅਪਾਰਾ ਜਵਾਖ ਨ ਕਰਤ ਹੋ ਕਬਹੂ ਤੁਮੈ ਮਿਲਤ ਦੇਹ ਤਰਸਬ ਹੂ ਜੀਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੈ ਰਹੈਂਂਦ ਰਾਲਮ ਜਾਨਦ ਬੇਦ ਭੇਦ ਰਾਲਮ ਦਰੰਕਾਰ ਦਰਵਕਾਂਦਰ ਲੰਬ ਆਦਾਨੀਲ ਅਨਾਦ ਸੰਭ ਤਾ ਕਵਨ ਉਚਾਰਤ ਪੇਦਾਂ ਜਾ ਕੋ ਪੀਵ ਨਾ ਪਾਉਤ ਬੇਦਾਂ ਤਾ ਕਾ ਖਰਪਾ ਹਨ ਨੁਮਾਨਤ ਮਹਾ ਮੂੜ ਹੈ ਜਿ ਭੇਦ ਨਾ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਗਾ ਚੀਨਤ ਨੇ ਪੇਵ ਆਪ ਆਪਣੀ ਬੁਧ ਹੈ ਜੀਤੇ ਬਰਣਤ ਪਿੰਨ ਪਿੰਨ ਤੂੰ ਹੈ ਤੇਤੀ ਤੁਮਰਾ ਲਖਨਾਂ ਜੈ ਉਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਸ ਰੂਪਾ ਰੰਗ ਚੋਰਾ ਕੇ ਫੂਪਾ ਅੰਡਜ ਜਿਰਜ ਸੇਤ ਜਕੀਨੀ ਤਬ ਖਾਨ ਬਹੋ ਰਚ ਦੇਨੀ ਕਹੋ ਅਪੁਦ ਰਾਜਾ ਹੋਵੇ ਬੈਠ ਕਹੋ ਸਿਵਨ ਪਿਓ ਸੰਗਰ ਕਠਾ ਸ agre ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵੈਮ ਭਵ ਅਵਰਚਾ ਮੇਰੀ ਤੁਮ ਕਰੋ ਸਿੱਖੁ ਬਾਲ ਸਿੱਖ ਸੰਗਰੂ ਜੋਤੀ ਇਥੇ ਅਠ ਵਤੁਰ ਪਾਤਾ ਸਗਲ ਮਲੇਸ਼ ਕਰੋ ਰਣ ਕਥਾ ਜੀ ਆ ਤੁਜ ਤਾ ਸ਼ਰਣੀ ਪਰੇ ਨ ਕਹਿ ਦੁਸ਼ਟ ਦੁਖਤ ਹਵੇ ਮਰੇ ਹੋ ਰਖ ਜਾਵਨ ਪਗ ਪਰੇ ਤੇ ਹਾਰੇ ਜਨ ਕਹਿ ਤੂੰ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਈ ਹੈ ਤਾਂ ਕੇ ਕਾਲ ਨਿਕਟ ਨਾ ਹੈ ਔਰ ਅੱਛਾ ਹੋਏ ਤਾਂ ਇਹ ਸਭ ਕਾਲਾ ਦੋਸਤਾ ਰਿਸ਼ਤ ਟਰੇ ਤੇ ਕਾਲਾ ਕ੍ਰਿਪਾ ਦ੍ਰਿਸ਼ਟਾ ਤਦਨ ਜਾਹੇ ਨਿਹਰ ਹੋ ਤਾਕੇ ਤਾਪ ਦਨੁਖ ਮਹਰ ਹੋ ਰਿਦ ਸਿਦ ਕਰਮੋ ਸੋ ਹੋਈ ਦੁਸ਼ਟ ਛਾ ਸਕੈ ਨ ਕੋਈ ਏਕ ਬਾ ਰਾਜਨਤ ਮੈ ਸੁਹਾਰਾ ਕਾਲ ਫਾਸਤੇ ਤਾਹੋ ਮਹਾਰਾ ਜਿੰਨ ਨਿਰਨਾਥ ਹਰੋ ਕਹਾ ਦਾਰੁ ਦੁਸ਼ਟ ਦੋਖ ਤੇ ਰਹਾ ਅਖਰ ਲਗੇ ਤਮੈ ਸ਼ਰਣ ਤੇ ਹਾਰੇ ਆਪ ਹਾਥ ਦੈ ਲਹੂ ਬਰੀ ਸਰਬ ਠੋ ਨਮੋ ਹੋ ਸਹਾਈ ਦੁਸ਼ਟ ਦੋਗਤੇ ਲਘਵਚਾ ਕਿਰਪਾ ਕਰੇ ਹਮ ਪਰਜਨ ਮਤ ਗ੍ਰੰਥ ਕਰਾ ਪੂਰਨ ਸੁਭਰਤਿ ਕਿਲ ਵਿਖ ਸਗਲ ਦੇਹ ਕੋ ਹਰਤਾ ਦੁਖ ਦੋਖਿਨਾ ਆਕਾਚ ਕਰਤਾ ਸ੍ਰੀਆ ਤੁਜ ਜਪੈ ਦਿਆਲਾ ਪੂਰਨ ਕਰਾ ਗ੍ਰੰਥ ਜਿਤ ਕਾਲਾ ਮਨ ਬਾਝ ਨ ਹਲ ਪਾਵੇ ਸੋਏ ਦੋਖ ਨਾ ਦਸੈ ਵਿਆਪ ਦੇ ਕੋਈ ਦਲ ਸੁਣਾ ਗੁੰਗੁਜ ਆਹਾ ਸੁਖ ਸੁਰਾ ਪਾਵਈ ਸੁਣੈ ਮੂੜ ਚਤ ਲਾਇ ਜਿ ਤੁਰਤਾ ਬਈ ਦੋਖ ਦਰਦ ਪਾਓ ਨਿਕਟਣਾ ਤਿਨ ਨਰਕੈ ਰਹੈ ਹੋ ਜੋ ਆਕੇ ਇੱਕ ਬਾਰ ਚੋਪੈ ਕੋ ਕਹੈ ਚੋਪੈ ਸੰਬਤ ਸਤਰ ਹੈ ਸੈਸ ਆਪਣੀ ਜੈ ਅਰਧ ਸੈਸ ਆਪਣ ਤੀਨ ਕਹਿ ਜੈ ਪਾਦਰਸ ਦੇ ਅਸ਼ਟਮੀ ਰਵਾਰਾ ਤੀਰ ਸੂਦਰਾਵ ਗ੍ਰੰਥ ਸੁਧਾਰ ਸਵਈਆ ਪਾਹੇ ਗਹਿ ਜਾਤੇ ਤੁਮਰੇ ਦਵ ਤੇ ਕੁਮਾਖ ਦਨ ਨਹੀਂ ਆਨਿਓ ਰਾਮ ਰਹੀਮ ਪ੍ਰਾਨ ਕਰਾਨ ਨੇ ਕਹਿ ਦੇਖਣਾ ਮਾਨਿਓ ਸਿਮਰੈ ਸਾ ਸਰਵੇ ਸਭੈ ਮੋ ਭੀਦ ਕਹਿਆ ਮੇਕ ਨਾ ਜਾਣਿਉ ਅਸਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਾਥੁ ਸਿਮਖਾਨਿਉ ਧੁਰਾ ਸਗਲ ਦਵਾਨ ਕੋ ਛੜ ਕੇ ਗਯੋ ਦਵਾਰ ਮਾਹੀ ਰਹੀ ਜਾਸ ਗੋਬਿੰਦ ਦਾਸ ਤਹਾਰ ਹਾਲਦਵਾਰ ਕੋ ਛਡ ਕੇ ਗੇਹੋ ਤੁਹਾਰੋ ਦਵਾਰ ਵਾਹਿ ਰਹੀ ਗਿਨਾਜ ਅਸ ਗੋਬਿੰਦਾਸ ਤੁਹਾਰ ਵਾਹਿਗੁਰੂ ਰਾਮ ਖਲੀ ਮਹਿਲਾ ਤੀਜਾ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਭਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸੈਦ ਸੇਤੀ ਮਨਵ ਜੀ ਆਵਦਾ ਗਿਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾ ਬਣਾਈਆ ਸਾਧੋ ਤਾਂ ਗਾ ਹਰੀ ਕੇ ਰਾ ਮਨਜ ਨੇ ਵਸਾਇਆ ਰਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆ ਤੂੰ ਸਦਾਰ ਹੋ ਹੰਨ ਨਾ ਦੇ ਹੰਨ ਨਾ ਰਹੋ ਤੂੰ ਮਨ ਮੇਰੇ ਦੋ ਸਭ ਸਾਰਨਾ ਅੰਗੀਕਾਰ ਹੋ ਕਰੇ ਤੇਰਾ ਆਕਾਰਜ ਸਭ ਸਵਾਰਣਾ ਹੁਨਾਗਲਾ ਸਮਰਾ ਸੁਆਮੀ ਸੋ ਕਿੰਮਨੇ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਨ ਲਾਨੇ ਸਾਚੇ ਸਾਹਿਬ ਆਖਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭੁ ਚਹਿ ਜਿਸ ਦੇਹ ਸੋ ਪਾਵੈ ਸਦਾ ਸੇ ਸਲਾਹਾ ਤੇਰੀ ਨਾਮੁ ਨਾ ਸਾਵੈ ਨਾਮ ਜਿਨ ਕੇ ਮਨੁਸਿਆ ਵਾਜੇ ਸਦਕ ਨੇਰੇ ਕਹੈ ਨਾਨਕ ਸੱਚੇ ਸਾਹਿਬ ਿਆ ਨਾਹੀ ਕਰਤੇ ਰ ਸੱਚਾ ਨਾਮ ਮੇਰਾ ਧਾਰੋ ਸਾਚ ਨਾਮ ਦਾ ਨਿਹਾਰ ਮੁਖਾਂ ਸਭ ਗਵਾਈਆਂ ਤਰਿ ਛਾ ਸੁਖੁ ਮਨਿਐ ਸਿਆਦ ਨੇਚਾ ਸਭ ਪਜਾਈਆਂ ਸਦਾ ਕਰਮਾਨ ਕੀਤਾ ਕਰਿ ਬਟੋ ਜਿਸੁ ਅਧਿਆ ਵਡਿਆਈਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਰੋਪਿਆਰੋ ਸਾਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰਸ ਬਾਗੇ ਕਰਸ ਬਾਗੇ ਸ਼ਬਦ ਬਾਜੇ ਚਲੰਤ ਕਰਤਾ ਲੀਆਂ ਪੰਜ ਦੂਧ ਵਸ ਕਿਤੇ ਕਾਲ ਕੰਕ ਮਾਰਿਆ ਤੁਰ ਕਰਮ ਪਾਇਆ ਤੁਜਨ ਕਾ ਸੇ ਨਾਮ ਹਰਖੈ ਲਾਗੇ ਕਹਿ ਨਾਨਕ ਤੇ ਸਗੋ ਹੋਆ ਤਿਤਕਾਰ ਅਨਹਦ ਬਾਚੇ ਆਨੰਦ ਸੁਨਉਡ ਪਾਗੇ ਹੋ ਸਗਲ ਮਨੋ ਵਰਤ ਪੂਰੇ ਪਾਰ ਬਰਨ ਪ੍ਰਾਪਾਇਆ ਤੇ ਸਗਲ ਵਿਸੂਰੇ ਦੁਖ ਰੋਸ ਨਤਾ ਬੁਤਰੇ ਉਨੀ ਸੱਚੀ ਬਾਣੀ ਸਤਿ ਸਾਜਨ ਭਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਦੇ ਪੁਰਦ ਕਹਤੇ ਪਵਿਤ ਸਤ ਗੋ ਰਹਾ ਭਰਪੂਰੇ ਬਨਵੰਤ ਨਾਨਕ ਅਗੁਰ ਚਰਨ ਲਾਗੇ ਵਾਜ ਅਨਹਦ ਤੂ ਸ਼ਲੋਕ ਪਵਨ ਗਰੂ ਪਾਣੀ ਪਿਤਾ ਮਾਤਾ ਦਰਤ ਮਹਿਤ ਦੇਵ ਸਰਾਧ ਵਿਦਾਇ ਦਾਇਆ ਖਿਲ ਲੈ ਸਗਲ ਦਿਗਤ ਚੰਗਿਆਈਆਂ ਬੁਰਿਆਈਆਂ ਵਾਚੇ ਦਰਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ ਜਿੰਨੇ ਨਾਮ ਤਿਆ ਆ ਗਏ ਮਸਕਤ ਆਕਾਲ ਨਾਨਕ ਤੇ ਮੁਕ ਜਾਲੇ ਖਿਤੇ ਛੁਪੇ ਨਾਨ ਜਿਨੇ ਨਾਮ ਧਿਆਇਆ ਗਏ ਮਸਕਤ ਆਕਾਲ ਨਾਨਕ ਤੇ ਮੁਕੋ ਜਾਨੇ ਕੀਤੇ ਛੁਟੇ ਨਾਨ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ